ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਟਿੱਬਾ ਟਿੱਪਰੀਆਂ, ਜ਼ਿਲ੍ਹਾ ਰੋਪੜ, ਤਹਿਸੀਲ ਅਨੰਦਪੁਰ ਸਾਹਿਬ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਨੇ ਨਵਾਂ ਵਪਾਰ ਦਾ ਕੰਮ ਸ਼ੁਰੂ ਕੀਤਾ ਤੇ ਵੱਡੇ ਰਿਕਾਰਡ ਵਾਲੀਆਂ ਚੰਗੀਆਂ ਝੋਟੀਆਂ ਵੀਰ ਕੋਲ ਇਸ ਟਾਈਮ ਤੇ ਤਿਆਰ ਆ। ਇੱਕ ਤਾਜੀ ਸੂਈ ਆ ਤੇ ਇੱਕ ਬਿਨਾਂ ਬੱਚੇ ਤੋਂ ਤੇ ਇੱਕ ਗੱਭਣ ਝੋਟੀ ਤੇ ਇੱਕ ਵਹਿੜ ਸੇਲ ਕਰਨੀ ਆ ਜੀ, ਇਹ ਵੀ ਗੱਭਣ ਆ ਜੀ। ਟੌਪ ਦੇ ਪਸ਼ੂ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਕਿਸੇ ਵੀਡੀਓ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ।
ਥੋੜਾ ਖੁੱਲ ਕੇ ਬੋਲੋ, ਕੋਈ ਚੱਕਰ ਨਹੀਂਗਾ, ਘਬਰਾਉਣਾ ਨਹੀਂ ਕਿਸੇ ਗੱਲ ਤੋਂ।
ਹਾਂਜੀ।
ਹਾਂਜੀ, ਪਿੰਡ ਦੱਸ ਦਿਓ ਜੀ ਆਪਣਾ।
ਪਿੰਡ ਟਿੱਬਾ ਟੱਪਰੀਆਂ, ਤਹਿਸੀਲ ਅਨੰਦਪੁਰ ਸਾਹਿਬ, ਜ਼ਿਲ੍ਹਾ ਰੋਪੜ ਜੀ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਨੌ ਅਠਾਸੀ ਜੀ ਉਨਤਾਲੀ ਛੇ ਸੌ ਨੌ।
ਤੇ ਨਾਂ ਕੀ ਹੈ ਜੀ ਆਪਣਾ?
ਬਲਵਿੰਦਰ ਕੁਮਾਰ ਕਾਲਾ ਜੀ।
ਠੀਕ ਹੈ ਜੀ। ਪਿੰਡ 'ਚ ਕਾਲਾ ਕਾਲਾ ਵੱਜਦਾ ਹਨਾ।
ਹਾਂਜੀ ਹਾਂਜੀ।
ਇਹ ਕਿਹੜੇ ਰੋਡ ਤੇ ਪੈਂਦਾ ਪਿੰਡ ਆਪਣਾ?
ਇਹ ਨੂਰਪੁਰ ਬੇਦੀ ਰੋਡ ਤੇ, ਰੋਪੜ ਤੋਂ ਨੂਰਪੁਰ ਬੇਦੀ ਵਾਲੇ ਰੋਡ ਤੇ।
ਰੋਪੜ ਆਪਣਾ ਕ- ਕਿੰਨਾ ਕੁ ਰਹਿ ਗਿਆ ਇੱਥੋਂ?
ਰੋਪੜ ਇੱਥੋਂ ਦਸ ਕਿਲੋਮੀਟਰ ਹੈ ਜੀ।
ਦਸ ਕਿਲੋ। ਟਿੱਬੀ ਸਾਹਿਬ ਗੁਰਦੁਆਰਾ ਹਨਾ, ਜਿਹੜਾ ਵੱਡਾ ਦਰਿਆ ਵਾਲਾ ਪੁਲ ਆ, ਉਹ ਤੋਂ ਖੱਬੇ ਮੁੜਨਾ ਇੱਧਰ ਨੂੰ ਹਨਾ, ਜਿਹਨੇ ਰੋਪੜ ਤੋਂ
ਹਾਂਜੀ ਹਾਂਜੀ। ਹਾਂਜੀ, ਖੱਬੇ ਮੁੜ ਕੇ।
ਅੱਠ ਨੌ ਕਿਲੋਮੀਟਰ ਆ ਉੱਥੋਂ ਟਿੱਬੀ
ਆਉਣਾ।
ਹਾਂਜੀ ਹਾਂਜੀ ਹਾਂਜੀ।
ਸਾਹਿਬ ਗੁਰਦੁਆਰਾ ਸਾਹਿਬ।
ਆਨੰਦਪੁਰ ਕਿੰਨਾ ਪੈ ਜਾਂਦਾ?
ਅਨੰਦਪੁਰ ਸਾਹਿਬ ਤੀਹ ਪੈਂਤੀ ਕਿਲੋਮੀਟਰ ਪੈਂਦਾ ਜੀ।
ਠੀਕ ਹੈ ਜੀ। ਇਹ ਤੁਹਾਡੇ ਲਾਗੇ ਲਾਗੇ ਜਿਹੜੇ ਸ਼ਹਿਰ ਆ ਉਹ ਤੁਹਾਡੇ ਨਾਲ ਸੰਪਰਕ ਕਰ ਲੈਣ ਹਨਾ।
ਹਾਂਜੀ ਹਾਂਜੀ।
ਸੌਖਾ ਕੰਮ ਕਰਤਾ ਆ ਗਏ।
ਜੇ ਕਿਸੇ ਨੇ ਵੇਚਣਾ ਉਹ ਵੀ ਕਰ ਲੇ ਤੇ ਖਰੀਦਣ ਵਾਲਾ ਵੀ ਕਰ ਲੇ।
ਹਾਂਜੀ, ਉਹ ਵੀ ਗੱਲ ਹੈ, ਖਰੀਦਣ ਵਾਲੀ ਵੀ ਗੱਲ ਹੈ।
ਤੇ ਅੱਜ ਆਪਣੇ ਕਿੰਨੇ ਪਸ਼ੂ ਆ?
ਅੱਜ ਚਾਰ ਹੈ ਜੀ।
ਚਾਰ ਪਸ਼ੂ ਆ। ਠੀਕ ਹੈ ਜੀ। ਤੇ ਸੂਏ ਕਿੰਨੇ ਵਿੱਚੋਂ?
ਇੱਕ ਸੂਈ, ਇੱਕ ਸੂਆ ਹੈ ਜੀ।
ਇੱਕ ਤਾਜੀ ਸੂਈ ਝੋਟੀ ਹਨਾ, ਤੇ ਇੱਕ ਗੱਬਣ।
ਹਾਂਜੀ। ਦੋ ਗੱਭਣ ਆ ਜੀ। ਦੋ ਗੱਭਣ ਆ ਜੀ, ਇੱਕ ਗਾਂ ਤੇ ਇੱਕ ਮੱਝ।
ਠੀਕ ਹੈ। ਤੇ ਇੱਕ ਬਿਨਾਂ ਬੱਚੇ ਤੋਂ ਟੀਕਾ ਲੱਗਾ ਉਹਨੂੰ ਵੀ।
ਤੋਕੜ ਗੱਭਣ, ਹਾਂਜੀ। ਟੀਕਾ ਲੱਗਾ ਜੀ।
ਠੀਕ ਹੈ। ਸ਼ੁਰੂਆਤ ਵੱਡੀ ਝੋਟੀ ਤੋਂ ਕਰਦੇ ਆ ਹਨਾ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ, ਬਹੁਤ ਹੀ ਚੰਗਾ। ਭਾਜੀ ਲਾਗੇ ਖਲੋਇਓ ਮਹਾਰਾਜ ਝੋਟੀ ਦੇ। ਆਹ ਵੇਖੋ, ਕੱਦ ਚੈੱਕ ਕਰ ਲਓ ਪਹਿਲਾਂ। ਆਹ ਵੇਖੋ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਅੱਛਾ, ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ।
ਠੀਕ ਹੈ ਜੀ। ਬੱਚਾ ਕੀ ਆ ਮਗਰ?
ਕੱਟਾ ਜੀ।
ਕੱਟਾ ਮਗਰ ਆ ਜੀ। ਆਹ ਵੇਖੋ ਜੀ, ਕੂਲਾ ਹੀ ਬੱਚਾ ਵਾ ਜੇ, ਕੱਦ ਕਾਠ ਵੱਲੋਂ ਚੰਗੀ। ਦੁੱਧ ਕਿੰਨਾ ਜੀ ਇਹਦੇ ਕੋਲ ਇਸ ਟਾਈਮ?
ਇਹਦੇ ਕੋਲ ਪੰਦਰਾਂ ਕਿਲੋ ਲੀਟਰ ਤਿਆਰ ਹੈ ਜੀ।
ਪੰਦਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ।
ਠੀਕ ਹੈ ਜੀ।
ਇੱਥੇ ਚੋਲੇ ਕੋਈ ਪੰਦਰਾਂ ਤਿਆਰ ਹੈ ਜੀ।
ਠੀਕ ਆ,
ਗੇਟ ਤੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਠੀਕ ਆ, ਠੀਕ ਆ। ਇਹਨੂੰ ਤੋਰੀਏ ਖੋਲ ਕੇ ਜੀ।
ਹਾਂਜੀ ਹਾਂਜੀ ਦੋਸਤ।
ਵੇਖੋ ਜੀ, ਭਾਜੀ ਥੋੜਾ ਸੰਗਦਾ ਜੇ, ਪਹਿਲੀ ਵੀਡੀਓ ਵਾ ਤੇ ਕਈ ਵਾਰ ਕੋਈ ਗੱਲ ਰਹਿ ਗਈ ਤੇ ਫੋਨ ਤੇ ਪੁੱਛ ਲੈ, ਫੋਨ ਤੇ ਨਹੀਂ ਸੰਗਦਾ। ਆ ਕੱਦ ਕਾਠ ਚੈੱਕ ਕਰੋ ਜੀ ਇਹਦਾ। ਇੱਧਰ ਨੂੰ ਤੋਰ ਵੀਰ, ਥੋੜਾ ਜਿਹਾ ਲੰਮੀ ਤੋਰ ਦੇ। ਵੇਖੋ ਜੀ, ਝੋਟੀ ਚੈੱਕ ਕਰੋ, ਕੱਦ ਕਾਠ ਪੂਰੇ ਵੱਡੇ ਦੀ ਮਾਲਕ ਆ।
ਪੰਦਰਾਂ ਲੀਟਰ ਦੁੱਧ ਇਸ ਟਾਈਮ ਤੇ ਤਿਆਰ ਆ। ਆਹ ਵੇਖੋ ਜੀ, ਇੱਕ ਹੋਰ ਗੇੜਾ ਕਢਾ ਦੇ ਭਾਜੀ, ਪੂਰਾ ਗੇੜਾ ਕਢਾ। ਆਹ ਵੇਖੋ, ਬੇਲ ਵੀ ਕਾਫੀ ਲੰਮੀ ਆ, ਪੂਰੀ ਸੋਹਣੀ ਸੁਨੱਖੀ ਆ ਜੀ। ਲੈ ਜਾ, ਸੂਈ ਤਾਜੀ ਆ, ਬੱਚਾ ਮਗਰ ਕਟਾ ਆ ਗਿਆ ਜੀ ਇਹਦੇ। ਵੇਖਿਓ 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 ਵੇਖਿਓ, ਆਹ ਵੇਖੋ ਜੀ, ਥਣ ਵੇਖੋ, ਥਣ ਬੜੇ ਸੋਹਣੇ ਲੱਗੇ ਆ। ਲਾਗੋ ਤੋਂ ਥਣ ਦਿਖਾ ਦਿੰਨੇ ਇੱਕ ਨਾ, ਗੈਪ ਵੀ ਥਣਾਂ ਦਾ ਚੰਗਾ, ਸੋਹਣੀ ਸੁਨੱਖੀ ਆ ਜੀ। ਆਹ ਵੇਖੋ, ਤੇ ਕੱਦ ਪੂਰਾ ਵੱਡਾ। ਭਾਈ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਭੂਰ ਛੱਟਾ ਨਹੀਂ ਹੈ ਜੀ, ਬਿਲਕੁਲ ਗਾਰੰਟੀ ਹੈ ਜੀ ਆਪਣੀ।
ਅੱਛਾ, ਪੂਰ ਛੱਟਾ ਨਹੀਂ ਹੈਗਾ। ਠੀਕ ਹੈ ਜੀ, ਹੁਣ ਪੰਦਰਾਂ ਲੀਟਰ ਤਿਆਰ ਆ।
ਹਾਂਜੀ,
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਸੋਲਾਂ ਸਤਾਰਾਂ ਲੀਟਰ ਤੋਂ ਹੈ ਜੀ।
ਆ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਜੂਗੀ।
ਹਾਂਜੀ,
ਠੀਕ ਹੈ, ਤੇ ਮੁੱਲ ਕਿੰਨਾ ਕਰੋਗੇ?
ਮੁੱਲ ਇਹਦਾ ਡੇਢ ਹੈ ਜੀ।
ਡੇਢ ਲੱਖ ਰੁਪਈਆ।
ਹਾਂਜੀ ਹਾਂਜੀ, ਕਰ ਦਾਂਗੇ ਪੰਜ ਹਜ਼ਾਰ ਛੋਟ ਕਰ ਦਾਂਗੇ।
ਛੋੜ ਕਰ ਦੋਗੇ ਮੌਕੇ ਤੇ? ਪੰਜ ਹਜ਼ਾਰ, ਇੱਕ ਪੰਤਾਲੀ ਦੀ।
ਹਾਂਜੀ
ਬਾਕੀ ਹੋਰ ਹੋ ਜੂਗੀ ਮੌਕੇ ਤੇ, ਜੇ ਕਿਸੇ ਨੂੰ ਪਸੰਦ ਆਵੇ ਫੋਨ ਕਰੇ ਹਨਾ।
ਹਾਂਜੀ, ਹੋ ਜੂਗੀ, ਮਾਣ ਤਾਨ ਕਰ ਦਾਂਗੇ। ਹਾਂਜੀ ਹਾਂਜੀ,
ਆਹ ਵੇਖੋ ਜੀ, ਪੂਰੀ ਸੁਨੱਖੀ ਝੋਟੀ ਆ, ਚੰਗੀ ਕੁਆਲਿਟੀ ਦੀ ਆ, ਤੇ ਹਵਾਨੇ ਦੇ ਵੀ ਨਾੜਾਂ ਚੰਗੀਆਂ। ਆਹ ਵੇਖ ਸਕਦੇ ਆ, ਬਹੁਤ ਹੀ ਕੁਆਲਿਟੀ ਦੀ ਆ ਜੀ। ਇਹਦਾ ਭਾਜੀ ਕਿੰਨਵਾਂ ਸੂਆ ਜੀ?
ਇਹਨੇ ਤੀਜੇ ਸੂਏ ਲਈ ਗੱਭਣ ਹੈ ਜੀ।
ਅੱਛਾ, ਤੀਜੇ ਸੂਏ ਲਈ ਗੱਭਣ।
ਹਾਂਜੀ ਹਾਂਜੀ,
ਠੀਕ ਹੈ ਜੀ, ਕਿੰਨੇ ਚਿਰ ਦੀ ਗੱਭਣ ਆ ਜੀ ਇਹ?
ਇਹਨੂੰ ਪੱਚੀ ਤਰੀਕ ਤੋਂ ਨੌਵਾਂ ਮਹੀਨਾ ਲੱਗ ਜਾਣਾ।
ਨੌਵਾਂ ਮਹੀਨਾ ਲੱਗਣਾ ਅਜੇ ਪੱਚੀ ਤਰੀਕ ਨੂੰ, ਐਸੇ ਮਹੀਨੇ ਦੀ।
ਹਾਂਜੀ ਹਾਂਜੀ, ਦੋ ਮਹੀਨੇ ਦੋ ਮਹੀਨੇ ਦਸ ਦਿਨ ਦੀ ਕੱਚੀ ਹੈ ਜੀ।
ਠੀਕ ਆ, ਦੋ ਮਹੀਨੇ ਤੇ ਦਸ ਦਿਨ ਦੀ ਕੱਚੀ ਆ। ਤੇ ਆਹ ਇਹਦੇ ਕੀ ਫਲੈਰੀ ਹੋਈ ਆ?
ਹਾਂਜੀ ਹਾਂਜੀ
ਠੀਕ ਆ, ਤੇ ਇੱਕ ਸਿੰਗ ਵੀ ਹੈ ਨਹੀਂ ਹਨਾ ਇਹਦਾ।
ਹਾਂਜੀ, ਹੈ ਨਹੀਂ।
ਤੇ ਦੁੱਧ ਕਿੰਨਾ ਕੁ ਚਵਾਇਆ ਇਹਨੇ?
ਦੁੱਧ ਚੌਦਾਂ ਪੰਦਰਾਂ ਕਿਲੋ ਚੋਣ।
ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ। ਇਹਨੂੰ ਤੋਰੀਏ ਵੀਰ ਜੀ। ਆ ਵੇਖੋ ਜੀ, ਬਹੁਤ ਹੀ ਸੋਹਣੀ ਆ ਇਹ ਵੀ, ਆ ਵੇਖ ਸਕਦੇ ਆ, ਕੁਆਲਿਟੀ ਚੰਗੀ ਇਹਦੀ ਵੀ ਝੋਟੀ ਦੀ। ਸੂਆ ਦੂਜਾ,
ਹਾਂਜੀ, ਦੂਜਾ ਸੂਆ, ਤੀਜੇ ਦੀ ਗੱਭਣ।
ਤੀਜੇ ਲਈ ਗੱਭਣ ਹਨਾ। ਆਹ ਵੇਖੋ, ਇਹ ਵੀ ਚੰਗੀ ਸੋਹਣੀ ਆ ਜੀ। ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਹੀ ਕੁਆਲਿਟੀ ਦੀ ਆ। ਤੇ ਬਾਕੀ ਇਹ ਆ ਕਿ ਚੰਗੀ ਸੋਹਣੀ ਸੁਨੱਖੀ ਆ ਜੀ, ਸ਼ੌਕੀਨ ਆ। ਤੇ ਵੀਰ ਦਾ ਕੰਮ ਨਵਾਂ ਹੀ ਆ, ਤੇ ਵੀਰ ਨੂੰ ਹੌਸਲਾ ਦੇਣਾ ਸਾਰਿਆਂ ਨੇ, ਤੇ ਹੌਸਲਾ ਵਧਾਉਣਾ ਵਾ ਵੀਰ ਦਾ। ਫੋਨ ਜ਼ਰੂਰ ਲਾਇਓ ਵੀਰ ਨੂੰ। ਇਹ ਦੁੱਧ ਕਿੰਨਾ ਕੁ ਚਵਾਊਗੀ ਭਾਜੀ?
ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਚਵਾਊਗੀ।
ਚੌਦਾਂ ਪੰਦਰਾਂ ਕਿਲੋ ਦੁੱਧ ਚਵਾਈ ਜਾਊਗੀ ਹਨਾ।
ਹਾਂਜੀ,
ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਬਿਲਕੁਲ ਆਪਣੀ ਗਾਰੰਟੀ ਹੈ ਜੀ। ਹੁਣ ਵਿੱਚ ਹਾਂਜੀ ਹਾਂਜੀ, ਬਿਲਕੁਲ ਜੀ।
ਚੈੱਕ ਪਾਸ ਹੈ ਜੀ ਤੁਹਾਡੇ ਕੋਲ? ਚੈੱਕ ਕਰਾਈ ਆਪਾਂ।
ਤੁਸੀਂ ਆਪ ਚੈੱਕ ਕਰਾਈ ਆ?
ਹਾਂਜੀ, ਆਪ ਅਗਲਾ ਆਪਣਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਹੈ, ਚੈੱਕ ਵੀ ਕਰਾ ਲਏ ਹਨਾ।
ਹਾਂਜੀ,
ਠੀਕ ਹੈ ਜੀ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਏ।
ਮਾਣ ਤਾਣ ਹੋ ਜੂ ਮੌਕੇ ਤੇ?
ਹਾਂਜੀ, ਮਾਨਤਾਨ ਹੋ ਜੀ।
ਕਿੰਨਾ ਕਰ ਦੋਗੇ?
ਕਰ ਦਾਂਗੇ ਤਿੰਨ ਹਜ਼ਾਰ ਜੀ।
ਬਾਹਠ ਹਜ਼ਾਰ ਦੀ?
ਹਾਂਜੀ।
ਸੱਠ ਦੀ ਜਾਣ ਤੋਂ ਪਰ।
ਚਲੋ ਠੀਕ ਹੈ ਜੀ, ਤੁਸੀਂ ਕਹਿ ਤਾ।
ਆਹੋ, ਮੌਕੇ ਤੇ ਵੇਖ ਲਿਓ, ਜੇ ਕਿਸੇ ਨੇ ਛੋੜ ਕਰਾਉਣੀ ਹੋਈ ਕਰਾ ਲਿਓ। ਆਹ ਵੇਖੋ, ਚੰਗੀ ਸੋਹਣੀ ਸੁਨੱਖੀ ਆ, ਗਾਂ ਤਿਆਰ ਹੋ ਕੇ ਵੀ ਚੰਗੀ ਵਿਕ ਸਕਦੀ ਆ ਜੀ। ਜਿਹੜੇ ਵੀਰ ਤਿਆਰ ਕਰਕੇ ਵੇਚ ਲਏ ਉਹਨਾਂ ਲਈ ਆ ਇਹ ਗਿਫਟ ਹੀ ਆ ਇੱਕ। ਆਹ ਵੇਖੋ ਜੀ, ਇੱਕ ਦਿਖਾਉਣੀ ਆ ਸਿੰਗ ਇਹਦਾ ਪਹਿਲਾਂ ਚੈੱਕ ਕਰੋ, ਕੁਆਲਿਟੀ ਦੀ ਸਿੰਗ ਦੀ ਬਹੁਤ ਹੀ ਸੁਨੱਖੀ ਆ ਜੀ, ਤੇ ਥਣ ਬੜਾ ਸੋਹਣਾ ਲੱਗਾ ਜੀ ਇਹਦਾ। ਭਾਈ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਜੀ।
ਆੜੀ ਦਾ ਦੂਜਾ ਸੂਆ।
ਹਾਂਜੀ।
ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਤੇ ਦੁੱਧ ਕਿੰਨਾ ਇਸ ਟਾਈਮ ਤੇ ਇਹਦੇ ਕੋਲ?
ਇਸ ਟਾਈਮ ਅੱਠ ਲੀਟਰ ਦੁੱਧ ਸੀਗੀ ਜੀ, ਹੁਣ ਛੇ ਲੀਟਰ ਦੁੱਧ ਇਹਨੇ ਟੀਕਾ ਲੈ ਲਿਆ।
ਅੱਛਾ, ਗੱਬ ਗੱਬਣ ਵਾਸਤੇ ਟੀਕਾ ਲਵਾਤਾ ਇਹਨੂੰ ਹਨਾ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਟੀਕੇ ਲੱਗੇ ਨੂੰ?
ਹੋ ਗਏ ਜੀ ਵੀਹ ਬਾਈ ਦਿਨ ਜੀ।
ਵੀਹ ਬਾਈ ਦਿਨ ਹੋ ਗਏ ਟੀਕੇ ਲੱਗੇ ਨੂੰ ਹਨਾ।
ਹਾਂਜੀ।
ਬੱਚਾ ਹੈ ਨਹੀਂ ਇਹਦਾ?
ਬੱਚਾ ਹੈ ਨਹੀਂ ਜੀ।
ਤੇ ਮਿਲਦੀ ਕਿੱਦਾਂ?
ਇਹ ਚਾਟ ਤੇ ਮਿਲਦੀ ਹੈ ਜੀ।
ਅੱਛਾ, ਟੀਕਾ ਲਾਉਣ ਦੀ ਨਹੀਂ ਲੋੜ।
ਨਹੀਂ ਜੀ।
ਠੀਕ ਆ। ਆਹ ਵੇਖੋ ਜੀ, ਛੇ ਕਿਲੋ ਦੁੱਧ ਤਿਆਰ ਆ। ਤੋਰੋ ਵੀਰ ਜੀ ਇਹਨੂੰ। ਆਹ ਵੇਖੋ ਜੀ, ਕੱਦ ਕਾਠ ਤੇ ਬੇਲ ਕਾਫੀ ਚੰਗੀ ਆ ਤੇ ਥਣ ਵੀ ਬੜਾ ਸੋਹਣਾ ਲੱਗਾ। ਥੋੜਾ ਲਿੱਸਾਪਨ ਜ਼ਰੂਰ ਹੈਗਾ ਪਰ ਹੈ ਚੰਗੀ ਕੁਆਲਿਟੀ ਦੀ ਆ। ਆਹ ਵੇਖੋ, ਪਹਿਲਾਂ ਕਦੇ ਕਈ ਵਾਰ ਸਾਂਭ ਘੱਟ ਹੋਈ ਹੁੰਦੀ ਆ, ਤਾਂ ਕਰਕੇ ਜਦੋਂ ਡੰਗਰ ਸੁੱਕ ਪੈਂਦਾ ਲਿੱਸਾ ਲੱਗਦਾ ਜੀ। ਸਿੰਗ ਪੱਖੋਂ ਬੇਲ ਪੱਖੋਂ ਚੰਗੀ ਆ, ਥਣ ਥੁਣ ਬੜਾ ਸੋਹਣਾ ਲੱਗਾ ਗੈਪ ਤੇ, ਥਣ ਹੈ ਵੀ ਚੰਗਾ ਕੁਆਲਿਟੀ ਦਾ ਪੂਰਾ। ਆਹ ਵੇਖੋ ਜੀ, ਸੱਜਰ ਨੇ ਭਾਈ ਦੁੱਧ ਕਿੰਨਾ ਕੁ ਚਵਾਇਆ ਨੇ?
ਇਹਨੇ ਪੰਦਰਾਂ ਕਿਲੋ ਜੀ।
ਅੱਛਾ, ਪੰਦਰਾਂ ਕਿਲੋ ਦੁੱਧ ਚਵਾਇਆ।
ਹਾਂਜੀ ਹਾਂਜੀ।
ਠੀਕ ਆ। ਤੇ ਗਾਂ ਗੱਭਣ ਵੀ ਨਿਕਲ ਸਕਦੀ ਹੈ ਨਾ?
ਹਾਂਜੀ, ਗੱਭਣ ਨਿਕਲ ਸਕਦੀ ਆਪਣੀ ਗਾਰੰਟੀ ਆਪ ਲਵਾਇਆ ਜੀ।
ਟੀਕਾ ਤੁਸੀਂ ਆਪ ਹੀ ਲਵਾਇਆ ਵਾ? ਠੀਕ ਆ ਜੀ।
ਪਰ ਗਾਰੰਟੀ ਕੋਈ ਨਹੀਂ ਹੋਣੀ ਜੀ ਵੈਸੇ।
ਆ ਹੁਣ ਤੇ ਖਾਲੀ ਦੇ ਆਪਾਂ ਪੈਸੇ ਖਾਲੀ ਦੇ ਲੈਣੇ ਆ, ਦੁੱਧ ਦੇ ਹਿਸਾਬ ਨਾਲ ਪੈਸੇ ਲੈਣੇ ਹਨਾ।
ਸਾਡਾ ਆਪਣਾ, ਹਾਂ, ਅਸੀਂ ਖਾਲੀ ਖਾਲੀ ਲੈਣੇ। ਹਾਂਜੀ। ਦੁੱਧ ਦੇ ਪੈਸੇ ਹਿਸਾਬ ਨਾਲ ਪੈਸੇ ਲੈਣੇ।
ਠੀਕ ਆ। ਤੇ ਥਣ ਥੁਣ ਓਕੇ ਆ?
ਹਾਂਜੀ, ਥਣ ਓਕੇ।
ਥਣਾਂ ਦਾ ਗੈਪ ਵੀ ਚੰਗਾ ਹਨਾ।
ਹਾਂਜੀ।
ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ ਥਣਾਂ ਦੀ। ਆਹ ਵੇਖੋ ਜੀ। ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ ਜੀ?
ਇਹਦਾ ਸੱਠ ਹਜ਼ਾਰ ਜੀ।
ਹਾਂਜੀ, ਮਾਣ ਤਾਣ ਕਿੰਨਾ ਕਰ ਦੋ?
ਸੱਠ ਜੀ। ਮਾਨ ਤੋਂ ਤਿੰਨ ਹਜ਼ਾਰ ਰੁਪਏ ਕਰ ਦਾਂਗੇ।
ਇਹ ਸਤਵੰਜਾ ਹਜ਼ਾਰ ਦੀ, ਬਾਕੀ ਮੌਕੇ ਤੇ ਹੋ ਜੂ ਥੋੜਾ ਬਹੁਤਾ।
ਹਾਂਜੀ। ਹਾਂਜੀ, ਹੋ ਜੀ, ਹੋ ਜੀ।
ਠੀਕ ਆ, ਫੋਨ ਕਰੇ ਜਿਹਨੂੰ ਪਸੰਦ ਹੋਵੇ। ਆਹ ਮੁੱਲ ਦੀ ਕੋਈ ਵੀ ਤੁਹਾਨੂੰ ਝੋਟੀ ਨਹੀਂ ਲੱਭਣੀ। ਇਹ ਆ ਕਿ ਗਾਂ ਕਿਸਮਤ ਅਗਲੇ ਦੀ, ਗੱਭਣ ਨਿਕਲ ਆਵੇ ਤੇ ਕਿਸਮਤ ਆ ਜੀ ਅਗਲੇ ਦੀ ਹਨਾ। ਵੀ ਟੀਕੇ ਲੱਗੇ ਨੂੰ ਵੀਹ ਬਾਈ ਦਿਨ ਹੋ ਗਏ ਆ, ਚੰਗੀ ਸੋਹਣੀ ਆ। ਇੱਕ ਵੈੜ ਦਿਖਾਉਣੀ ਹੁਣ, ਇਹ ਵੀ ਗੱਭਣ।
ਹਾਂਜੀ। ਇਹ ਵੀ ਗੱਭਣ ਜੀ।
ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਆ ਜੀ ਇਹ?
ਇਹਨੂੰ ਛੇਵਾਂ ਮਹੀਨਾ ਲੱਗ ਜਾਣਾ ਵੀਹ ਤਰੀਕ ਤੋਂ ਜੀ।
ਅੱਛਾ, ਛੇਵਾਂ ਮਹੀਨਾ ਲੱਗ ਜਾਣਾ ਵੀਹ ਤਰੀਕ ਨੂੰ।
ਹਾਂਜੀ ਹਾਂਜੀ।
ਠੀਕ ਆ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਪਹਿਲਾ ਜੀ।
ਪਹਿਲੇ ਸੂਏ ਸੂਣਾ ਹਨਾ।
ਹਾਂਜੀ।
ਠੀਕ ਆ ਜੀ। ਤੇ ਗੱਭਣ ਛੇ ਮਹੀਨਿਆਂ ਦੀ ਕਿ ਛੇ ਹੋ ਗਏ ਆ?
ਪੰਜ ਹੋ ਜਾਣੇ ਜੀ, ਛੇਵਾਂ ਲੱਗ ਜਾਣਾ ਜੀ।
ਛੇਵਾਂ ਲੱਗਣਾ ਅਜੇ ਹਨਾ।
ਹਾਂਜੀ।
ਤੇ ਬਾਕੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ, ਝੋਲੀ ਝਾਲੀ ਚੰਗੀ ਤਿਆਰ ਹੋਣ ਡਈ ਆ, ਬਹੁਤ ਹੀ ਕੁਆਲਿਟੀ ਦੀ ਆ ਜੀ। ਆਹ ਵੇਖੋ, ਥਣ ਵੀ ਬੜੇ ਸੋਹਣੇ ਆ, ਗੈਪ ਵੀ ਚੰਗਾ ਥਣਾਂ ਦੇ ਵਿੱਚ। ਥੋੜਾ ਜਿਹਾ ਸਾਡੇ ਤੋਂ ਡਰਦੀ ਜ਼ਰੂਰ ਆ, ਬਾਕੀ ਹੈ ਕੁਆਲਿਟੀ ਦੀ ਆ ਪੂਰੀ। ਤੇ ਗਰਮੀਆਂ ਦੇ ਵਿੱਚ ਇਹਨਾਂ ਵੈੜਾਂ ਦੀ ਡਿਮਾਂਡ ਵੀ ਚੰਗੀ ਹੁੰਦੀ ਹੈ ਤੇ ਫੈਟ ਵੀ ਚੰਗੀ ਆਉਂਦੀ ਆ। ਤੇ ਜਿਹੜਾ ਕੋਈ ਵੀਰ ਸਾਂਭ ਲੂਗਾ ਉਹਦੇ ਲਈ ਇਹ ਐਫ ਡੀ ਵਾਲਾ ਕੰਮ ਹੋ ਜਾਣਾ।
ਚੈੱਕ ਆਪ ਕਰਾਈ ਭਾਜੀ?
ਹਾਂਜੀ, ਆਪ ਕਰਾਈ ਹੈ ਜੀ।
ਕਿ ਆਪਣੇ ਘਰ ਦੀ ਆ ਕਿ ਲਿਆਂਦੀ ਤੁਸੀਂ?
ਨਹੀਂ ਨਹੀਂ, ਲਿਆਂਦੀ, ਬਾਹਰੋਂ ਲਿਆਂਦੀ ਹੈ ਜੀ।
ਅੱਛਾ, ਬਾਹਰੋਂ ਲਿਆਂਦੀ।
ਹਾਂਜੀ, ਚੈੱਕ ਪਾਸ ਹੈ ਜੀ।
ਆ ਚੈੱਕ ਪਾਸ ਹੈ ਤੁਹਾਡੀ।
ਅਗਲੇ ਅਗਲੇ ਕਰਾ ਕੇ
ਅਗਲਾ ਵੀ ਆਪਣੀ ਚੈੱਕ ਕਰਾ ਲੇ ਹਨਾ।
ਹਾਂ, ਚੈੱਕ ਕਰਾ ਲੇ ਕਿਉਂਕਿ ਹਾਂ ਇੱਥੇ ਲੈ ਗਏ
ਲੈ, ਇੱਥੇ ਕਰਾ ਕੇ ਲੈ ਜਾਓ ਜੀ।
ਹਾਂ
ਹਾਂ,
ਵਧੀਆ ਗੱਲ ਆ, ਨਾ ਤੁਹਾਨੂੰ ਲਾਮਾ ਦੇਣ ਵਾਲਾ ਬਣੂ ਨਾ ਸਾਨੂੰ।
ਜੀ, ਤੋਰੀਏ ਵੀਰ ਜੀ ਇਹਨੂੰ।
ਦੁੱਧ ਵੀਰ ਕਿੰਨਾ ਕੁ ਚਵਾਜੂ?
ਇਹ ਪੰਦਰਾਂ ਸੋਲਾਂ ਕਿਲੋ ਚ ਆਜੂ ਜੀ।
ਆਹ ਵੇਖੋ ਜੀ, ਕੱਦ ਕਾਠ ਵੀ, ਬੇਲ ਵੀ ਕਾਫੀ ਚੰਗੀ ਆ, ਕੁਆਲਿਟੀ ਦੀ ਪੂਰੀ ਆ ਜੀ। ਢਿੱਲਾਂ ਢੁੱਲਾਂ ਵੇਖ ਸਕਦੇ ਆ ਤੁਸੀਂ ਵੀ ਚੰਗੀਆਂ ਸੋਹਣੀਆਂ ਵਾ ਜੇ, ਹਵਾਨਾ ਸੋਹਣਾ ਤਿਆਰ ਕਰੂਗੀ। ਅਜੇ ਪੰਜ ਮਹੀਨੇ ਪੂਰੇ ਹੋਏ ਆ, ਛੇਵਾਂ ਚੱਲਣਾ ਜੀ ਇਹਨੂੰ। ਸ਼ੌਕੀਨ ਆ ਪੂਰੀ। ਤੇ ਬਾਕੀ ਆਪਣੀ ਵੀਡੀਓ ਤੇ ਕਦੇ ਡੰਗਰ ਵੱਡਾ ਛੋਟਾ ਨਹੀਂ ਨਜ਼ਰ ਆਊਗਾ, ਜਿੱਡਾ ਹੋਊਗਾ ਓਡਾ ਹੀ ਦਿਖਾਵਾਂਗੇ ਜੀ। ਜ਼ੂਮ ਵਾਲਾ ਕੰਮ ਆਪਣੇ ਕੋਲ ਨਹੀਂ ਹੈਗਾ ਜੀ। ਹਾਂਜੀ ਭਾਜੀ, ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਤੀਹ ਹਜ਼ਾਰ ਰੁਪਇਆ ਜੀ।
ਮਾਨਤਾਨ ਮੌਕੇ ਤੇ
ਤਿੰਨ ਹਜ਼ਾਰ ਰੁਪਇਆ ਕਰ ਦਾਂਗੇ।
ਲਓ ਜੀ, ਸਤਾਈ ਹਜ਼ਾਰ ਦੀ। ਉਹ ਚ ਛੋੜ ਕਰ ਦੋਗੇ ਮੁੜ ਕੇ?
ਹਾਂਜੀ ਹਾਂਜੀ, ਮਾਣ ਤਾਣ ਹੋਊਗਾ ਜੀ।
ਠੀਕ ਆ।
ਹਾਂ,
ਲਾਗੇ ਸ਼ਹਿਰ ਕਿਹੜੇ ਕਿਹੜੇ ਲੱਗਦੇ ਆਪਾਂ ਨੂੰ ਹੁਣ?
ਸਾਨੂੰ ਰੋਪੜ ਲੱਗਦਾ ਜੀ, ਨੂਰਪੁਰ ਬੇਦੀ ਲੱਗਦਾ।
ਹਾਂਜੀ, ਨੂਰਪੁਰ ਬੱਦੀ, ਆਨੰਦਪੁਰ
ਹਾਂਜੀ, ਅਨੰਦਪੁਰ ਸਾਹਿਬ। ਹਾਂਜੀ, ਅਨੰਦਪੁਰ ਸਾਹਿਬ ਪੈਂਤੀ ਕਿਲੋਮੀਟਰ ਹੈ ਜੀ।
ਪੈਂਤੀ ਕਿਲੋਮੀਟਰ ਹਨਾ।
ਹਾਂਜੀ,
ਤੇ ਲੁਧਿਆਣਾ ਕਿੰਨਾ ਪੈ ਜਾਂਦਾ?
ਲੁਧਿਆਣਾ ਇੱਥੋਂ ਪੈਂਦਾ ਜੀ ਨੱਬੇ ਕਿਲੋਮੀਟਰ ਜੀ।
ਜਲੰਧਰ?
ਜਲੰਧਰ ਪੈਂਦਾ ਜੀ ਅੱਸੀ ਕਿਲੋਮੀਟਰ, ਅੱਸੀ ਕਿਲੋਮੀਟਰ।
ਠੀਕ ਆ। ਨਵਾਂ ਸ਼ਹਿਰ ਬੰਗਾ ਵੀ ਲਾਗੇ ਆ। ਤੇ ਜਿਹੜੇ ਵੀਰ ਇਹ ਏਰੀਏ ਦੇ
ਹਾਂਜੀ।
ਸੌਖਾ ਕਰਤਾ ਅਸੀਂ।
ਇਹ ਏਰੀਏ ਦੇ ਆ, ਉਹ ਵੀਰ ਕੋਲ ਆਓ, ਪਸ਼ੂ ਲੈ ਕੇ ਜਾਓ। ਆਹ ਝੋਟੀ ਵੱਡੀ ਆ, ਟੌਪ ਦੀ ਆ, ਤੇ ਆਹ ਵੀ ਝੋਟੀਆਂ ਆਪਣੇ ਹਿਸਾਬ ਨਾਲ ਬਹੁਤ ਹੀ ਚੰਗੀਆਂ ਸੋਹਣੀਆਂ। ਜਿਹੜੇ ਹਿਸਾਬ ਨਾਲ ਮੁੱਲ ਕੀਤੇ ਆ ਵੀਰ ਦੇ ਬਿਲਕੁਲ ਜਾਇਜ਼ ਆ। ਤੁਸੀਂ ਆ ਕੇ ਆਪਣੀ ਤਸੱਲੀ ਕਰ ਲਿਓ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਲਿਓ, ਜਿਹੜਾ ਗੱਬਣ ਪਸ਼ੂ ਉਹਦੇ ਥਣ ਟਿੱਪ ਕੇ ਚੈੱਕ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।